ਇਹ ਹਾਦਸਾ ਸਾਨੂੰ ਪਤਾ ਨਹੀਂਗਾ, ਡੇਢ ਦੋ ਵਜੇ ਗਿਆ ਹੋਇਆ ਘਰੋਂ, ਕੋਈ ਆਇਆ ਮੁੰਡਾ ਲੈਣ, ਉਹ ਚਲੇ ਗਿਆ, ਉਹ ਆਪਦੇ ਸਹੁਰਿਆਂ ਤੇ ਚੱਲਿਆ ਸੀਗਾ। ਉਹਦਾ ਫਿਰ ਉਹਨੇ ਅਖੰਡ ਪਾਠ ਧਰਾਇਆ ਸੀਗਾ, ਉਹ ਪਾਠ 'ਚ ਚੱਲੇ ਸੀਗੇ। ਉਹਨੇ ਹੁਣ ਚਲੇ ਜਾਣਾ, ਸਵੇਰੇ ਆ ਜਾਏ, ਚਲ ਦੋ ਵਜੇ ਚੱਲਾਂਗੇ। ਸਾਨੂੰ ਨਹੀਂ ਪਤਾ ਵੀ ਉਸ ਤੋਂ ਬਾਅਦ ਕੀ ਹੋਇਆ, ਕੀ ਵਾਕਿਆ ਵਰਕਿਆ ਉਹਨਾਂ ਨਾਲ, ਕਿਵੇਂ ਉਹਨਾਂ ਨੂੰ ਮਾਰਿਆ, ਕੀ ਗੱਲ ਬਣ ਗਈ। ਦੋਵਾਂ ਨੂੰ ਉੱਥੋਂ ਮਾਰ ਕੇ ਸੁੱਟ ਗਏ। ਤੇ
ਕੌਣ ਲੈ ਕੇ ਕੌਣ ਗਿਆ ਸੀ ਨਾਲ, ਕਿਹਦੇ ਨਾਲ ਗਿਆ ਸੀ?
ਮੁੰਡੇ ਹੀ ਸੀਗੇ, ਇੱਕ ਪਿੰਡ ਦਾ ਜਿਹੜਾ ਮੁੱਕਾ ਉਹ ਸੀਗਾ, ਇੱਕ ਮੌਜੀ ਵਾਲੇ ਦਾ ਮੁੰਡਾ ਸੰਦੀਪ।
ਕਿੱਥੇ ਗਏ, ਕਿੱਥੇ ਸੀ ਇਹ?
ਪਤਾ ਨਹੀਂ ਪਤਾ ਨਹੀਂ ਨਾ ਸਾਨੂੰ ਕਿੱਥੇ ਗਏ ਸੀਗੇ।
ਅਨਮੋਲ ਕੀ ਕਰਦਾ ਸੀ, ਕੰਮ ਕੀ ਕਰਦਾ ਸੀ?
ਅਨਮੋਲ ਗੱਡੀ ਚਲਾਉਂਦਾ ਚੰਡੀਗੜ੍ਹ, ਉਹ ਭੈਣ ਦਾ ਵਿਆਹ ਸੀਗਾ ਤਾਂ ਕਰਕੇ ਆਇਆ ਹੋਇਆ ਸੀਗਾ। ਵਾਹ, ਚੰਡੀਗੜ੍ਹ ਚਲਾਉਂਦਾ।
ਗੱਡੀ ਕਿੱਥੇ ਚਲਾਉਂਦਾ? ਕਦੋਂ ਤੋਂ ਚਲਾਉਣ ਲੱਗਿਆ ਉੱਥੇ?
ਉਹਨੂੰ ਹੋ ਗਿਆ ਦਸੰਬਰ, ਸਾਲ ਹੋ ਗਿਆ ਉਹਨੂੰ, ਸਾਲ ਹੀ ਮੈਰਿਜ ਨੂੰ ਹੋਇਆ ਉਹਦਾ।
ਗੱਡੀ ਇਹਦੀ ਆਪਦੀ ਸੀ ਕਿ ਜਾਂ ਡਰਾਈਵਰੀ ਕਰ?
ਹਾਂਜੀ, ਆਪਦੀ ਆਪਦੀ ਗੱਡੀ, ਆਪਦੀ ਗੱਡੀ ਜਿਹੜੀ ਉੱਥੇ ਖੜੀ ਹੋਈ ਉਹ ਇਹਦੀ ਆਪਦੀ ਆ,
ਆਪਦੀ ਗੱਡੀ। ਕਿਹੜੀ ਗੱਡੀ ਸੀਗੀ?
Swift Dzire.
Swift Dzire.
ਹਾਂਜੀ,
ਕੁਛ ਹੋਰ ਕੀ ਕਹਿੰਦਾ ਸੀਗਾ ਘਰੇ, ਕੀ ਕਹਿ ਕੇ ਗਿਆ ਸੀਗਾ?
ਘਰੇ ਸਾਨੂੰ ਤਾਂ ਪਤਾ ਨਹੀਂ, ਆਪਦੀ ਮੰਮੀ ਨਾਲ ਦੀ ਗੱਲ ਹੋਈ, ਮੰਮੀ ਆਉਂਦੇ ਤੁਸੀਂ ਤਿਆਰ ਹੋ ਜਾਓ। ਉਹ ਤਿਆਰ ਹੋ ਕੇ ਬੈਠੇ, ਫੋਨ ਲਾਈ ਜਾਂਦੇ, ਫੋਨ ਫਿਰ ਲੱਗਾ ਨਹੀਂ ਗਾ, ਚੁੱਕਿਆ ਨਹੀਂ ਗਾ ਉਹਨਾਂ ਨੇ। ਤੇ ਫਿਰ ਇਹ ਕਹਿੰਦੇ ਅਨਮੋਲ ਫੋਨ ਨਹੀਂ ਚੁੱਕਦਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਤਿਆਰ ਹੋ ਜਾਓ, ਆ ਜਾਏਗਾ। ਉਹ ਆਇਆ ਹੀ ਨਹੀਂ ਗਾ। ਫਿਰ ਸਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਗੋਲੀਆਂ ਚਲਾ ਗਏ, ਉਸ ਮਾਰ ਗਏ।
ਕਦੇ ਕਦੇ ਇਹੋ ਜਿਹੇ ਕੰਮ ਦੇ ਵਿੱਚ ਸੀਗਾ ਸ਼ਾਮਲ ਉਹ?
ਸ਼ਾਮਿਲ ਹੁਣ ਸਾਨੂੰ ਵੀ ਇੰਨਾ ਪਤਾ ਨਹੀਂ ਗਾ, ਬਾਹਰ ਚਲੇ ਜਾਂਦੇ ਹੋਣੇ ਮੁੰਡਿਆਂ ਨਾਲ, ਤੁਹਾਨੂੰ ਪਤਾ ਹੀ ਆ, ਕਿਹੜਾ ਦੱਸ ਕੇ ਜਾਂਦੇ ਘਰੋਂ।
ਰਹਿੰਦਾ ਚੰਡੀਗੜ੍ਹ ਹੀ ਸੀਗਾ?
ਹਾਂਜੀ, ਉੱਥੇ ਰਹਿੰਦਾ ਸੀ, ਹੁਣ ਆਏ।
ਫੈਮਿਲੀ ਫੈਮਿਲੀ ਉਹਦੀ?
ਫੈਮਿਲੀ ਵੀ ਉੱਥੋਂ ਦੀ ਆ, ਖਰੜ ਦੀ ਆ।
ਮਾਤਾ ਜੀ, ਤੁਹਾਡੇ ਪਿੰਡ ਦਾ ਇਹਦੇ ਹੋਰ ਵੀ ਕਿਸੇ ਨੌਜਵਾਨ ਜਿਹੜਾ ਇੱਦਾਂ ਇਹਦੇ ਨਾਲ ਸੀ?
ਹੈਗਾ ਜਿਹੜਾ ਜਿਹਦੀ ਡੈਥ ਹੋਈ ਉਹ ਹੈਗਾ ਇਹ ਮੁੰਡਾ ਗੋਰਾ।
ਹੁਣ ਹਾਲਾਤ ਕਿਸ ਤਰ੍ਹਾਂ ਦੇ ਉਹਦੇ?
ਉਹ ਵੀ ਬਹੁਤ ਕੰਡੀਸ਼ਨ ਉਹਦੀ ਵੀ ਖਰਾਬ, ਸਹੀ ਨਹੀਂ ਗੀ ਅਨਮੋਲ ਦੀ, ਤੇ ਆਪਰੇਸ਼ਨ ਹੋ ਗਿਆ ਵੈਸੇ ਅੱਠ ਦਸ ਘੰਟੇ ਲਾ ਕੇ ਰਾਤ ਦਾ, ਤੇ ਦੁਬਾਰਾ ਫਿਰ ਹੋਣਾ ਵਾ ਉਹ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਦੇ ਗੋਲੀ ਵੱਜੀ?
ਸਾਨੂੰ ਫੋਨ ਆਇਆ, ਪਤਾ ਨਹੀਂ ਕਿੰਨਾ ਦੇ ਮਾਮੇ ਨੂੰ ਆਇਆ, ਅਨਮੋਲ ਦੇ ਮਾਮੇ ਨੂੰ।
ਕੀ ਨਾਂ ਦਾ ਫੋਨ?
ਉਹ ਕਿਤੇ ਵਿਆਹ ਤੇ ਗਏ ਹੋਏ ਸੀਗੇ, ਉੱਥੋਂ ਫੋਨ ਆਇਆ, ਤੇਰਾ ਭਣੇਵਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਗੋਲੀਆਂ ਉੱਥੇ ਮਾਰਤੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਗੋਲੀਆਂ?
ਇਹ ਨਹੀਂ ਪਤਾ ਕਿੰਨੇ ਨੇ ਮਾਰਿਆ। ਸਾਨੂੰ ਕਹਿੰਦੇ ਸੀ ਵੀ ਆ ਪੁਲਿਸ ਵਾਲੇ ਸੀਗੇ, ਉਹ ਮਾਰ ਗਏ, ਪਰ ਇਹ ਨਹੀਂ ਸਾਨੂੰ ਪਤਾ ਕਿ ਅਸੀਂ ਕਿਹੜਾ ਕੋਲ ਸੀਗੇ, ਅਸੀਂ ਤਾਂ ਘਰ ਸੀ।
ਕੀ ਮੰਗ ਕੀ ਹੁਣ ਕੀ ਕਰਦੇ ਹੋ ਤੁਸੀਂ?
ਮੰਗ ਇਹੋ ਇਨਸਾਫ ਮਿਲਣਾ ਚਾਹੀਦਾ, ਉਹ ਬੱਚਿਆਂ ਨੂੰ ਮਿਲਣਾ ਚਾਹੀਦਾ ਜਿਹੜੇ ਬੱਚੇ ਮਾਰੇ ਆ, ਉਹ ਵੀ ਇਕੱਲੇ ਇਕੱਲੇ ਮਾਵਾਂ ਦੇ ਪੋਤੇ, ਜਿਵੇਂ ਮੇਰਾ ਪੁੱਤ ਉਵੇਂ ਉਹ ਮੈਨੂੰ ਆਪਦੇ ਆ।
ਕੋਈ ਉੱਤੇ ਪਰਚੇ ਪੁਰਚੇ ਵੀ ਪਏ ਹੋਏ ਪਹਿਲਾਂ?
ਹਾਂਜੀ, ਪਹਿਲੇ ਨੇ ਜੇ ਤੁਹਾਨੂੰ ਪਤਾ ਹੀ ਪਾ ਦਿੰਦੀ ਹੁੰਦੀ ਪੁਲਿਸ, ਪਰਚੇ ਤਾਂ ਪਾ ਹੀ ਦਿੰਦੇ ਹੁੰਦੇ। ਜਦੋਂ ਘਰੋਂ ਉਠਾ ਕੇ ਨਿਆਣੇ ਨੂੰ ਲੈ ਜਾਣਗੇ ਦਸਵੀਂ ਨੌਵੀਂ 'ਚ ਪੜ੍ਹਨ ਵਾਲੇ ਨੂੰ, ਉਹਨੂੰ ਫਿਰ ਪਾਉਣਾ ਹੀ ਪਾਉਣਾ ਉਹਨਾਂ ਨੇ। ਨਜਾਇਜ਼ ਪਰਚੇ ਪਾ ਦੇ, ਬੱਚੇ ਨਾ ਗਾਂਹ ਜੋਗੇ ਨਾ ਪਿਛਾਂਹ ਜੋਗੇ। ਉਹਨਾਂ ਨੇ ਐਸੇ ਉਹਨਾਂ ਨੂੰ ਉਹ ਕਰਤਾ ਕਿ ਨਾ ਇੱਥੇ ਜੋਗੇ ਰਹਿਣ ਤੇ ਨਾ ਇਹ ਬਾਹਰ ਜਾਣ ਜੋਗੇ ਰਹਿਣ।
ਉਹਨਾਂ ਕੀ ਇੱਥੋਂ ਘਰੋਂ ਚੰਗੇ ਭਲੇ ਗਏ ਆ, ਕੋਈ ਉੱਦਾਂ ਦੀ ਗੱਲ ਨਹੀਂ ਹੈ, ਕੋਈ ਬਾਤ ਨਹੀਂ ਆ। ਉਹ ਕਹਿੰਦੇ ਆ ਕਿ ਇਹਨਾਂ ਕੋਲੋਂ ਅਸਲਾ ਫੜੀਚਾ ਆ, ਸਮਾਨ ਫੜੀਚਾ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ। ਇੱਥੋਂ ਘਰੋਂ ਸਕੈਨ ਦਾ ਕਹਿ ਕੇ ਗਏ ਆ, ਸਕੈਨ ਕਰਾਉਣ ਜਾਣੀ ਸੀਗੀ, ਗੱਡੀ ਲੈਣ ਗਏ ਸੀਗੇ।
ਕਿਹਦੀ ਸਕੈਨ ਕਰਾਉਣੀ ਸੀ?
ਮੇਰੀ ਸਕੈਨ ਕਰਾਉਣੀ ਸੀਗੀ।
ਤੇ ਕੰਮ ਕੀ ਕਰਦਾ ਸੀ ਗੋਰਾ?
ਇਹ ਦੇ ਲੋਕਲ ਹੀ ਕੰਮ ਕਰਦੇ ਸੀਗੇ।
ਮਿਹਨਤ ਮਜ਼ਦੂਰੀ ਕਰਦਾ ਬਾਹਰ ਲੋਕਾਂ ਨੂੰ।
ਹਾਂਜੀ, ਸ਼ਟਰਿੰਗ ਦਾ ਕੰਮ ਕਰਦੇ ਸੀਗੇ।
ਤੇ ਜਿਸ ਤਰ੍ਹਾਂ ਅਹ, ਹੁਣ ਗੱਲ ਸਾਹਮਣੇ ਆਈ ਹੈ, ਐਨਕਾਊਂਟਰ ਹੋਇਆ ਇੱਕ, ਤੇ ਕੀ ਲੱਗ ਕੀ ਰਿਹਾ ਕਿ ਗੋਰੇ ਦਾ ਕੋਈ ਰੋਲ ਸੀਗਾ ਵਿੱਚ?
ਜਿਹੜਾ ਨਹੀਂ, ਉਹਨਾਂ ਦਾ ਕੋਈ ਰੋਲ ਨਹੀਂ ਸੀ, ਇੱਥੋਂ ਘਰੋਂ ਵਧੀਆ ਗਏ ਆ, ਉੱਦਾਂ ਦੀ ਕੋਈ ਗੱਲ ਨਹੀਂ ਗੀ।
ਗੱਡੀ ਲੈਣ ਕਿੱਥੇ ਗਏ ਸੀ ਇਹ?
ਉਹ ਗਏ ਸੀ ਮੋਗੇ।
ਕਿਹਨਾਂ ਨਾਲ ਗਏ ਸੀਗੇ?
ਉਹ ਅਨਮੋਲ ਸਿੰਘ ਨਾਲ ਗਏ ਸੀਗੇ।
ਕੀ ਕਹਿੰਦੇ ਕਿ ਅਨਮੋਲ ਨਾਲ ਕਿੰਨੀ ਕੁ ਯਾਰੀ ਕਦੋਂ ਕਦੀ ਹੈ?
ਉਹਨਾਂ ਨੂੰ
ਯਾਰੀ ਤਾਂ ਪਹਿਲਾਂ ਬਚਪਨ ਤੋਂ ਹੀ ਪੜ੍ਹਦੇ ਰਹੇ ਇਕੱਠੇ, ਇਕੱਠੇ ਹੀ ਰਹੇ ਆ ਤੇ ਹੁਣ ਮਤਲਬ ਪਹਿਲਾਂ ਨਹੀਂ ਜਾਂਦੇ, ਹੁਣ ਹੋ ਗਿਆ ਪੰਜ ਛੇ ਕੁ ਮਹੀਨੇ ਉਹਨਾਂ ਦੇ ਨਾਲ ਮਤਲਬ ਰਹਿੰਦੇ ਸੀਗੇ ਦੋਵੇਂ ਇਕੱਠੇ।
ਕਾਰਨ ਕੀ ਸਮਝਦੇ ਹੋ ਕਿ ਜਿੱਦਾਂ ਕਿਹਾ ਜਾ ਰਿਹਾ ਕਹਿੰਦੇ ਵੀ ਨਸ਼ੇ ਦੀ ਤਸਕਰੀ ਕਰਨ ਜਾ ਰਿਹਾ ਸੀਗਾ, ਤਾਂ ਜਾ ਕੇ ਕਹਿੰਦੇ ਐਨਕਾਊਂਟਰ ਹੋਇਆ।
ਕਿਹੜੇ ਲੱਗ?
ਉੱਦਾਂ ਦਾ ਕੁਛ ਨਹੀਂ ਆ, ਨਸ਼ਾ ਕਰ ਦਿੰਦੇ ਸਾਨੂੰ ਨਾ ਆਪਾਂ ਘਰੇ ਪਤਾ ਹੁੰਦਾ ਵੀ ਉਹ ਨਸ਼ਾ ਇੱਦਾਂ ਆਹ ਕੰਮ ਕਰਨ ਚੱਲੇ ਆ।
ਨਹੀਂ ਨਹੀਂ, ਨਸ਼ੇ ਵਾਲਾ ਨਹੀਂ ਕੰਮ ਹੈਗਾ, ਨਸ਼ੇ ਵਾਲਾ ਝੂਠ ਹੈ।
ਇੱਥੋਂ ਤਾਂ ਉਹ ਗੱਡੀ ਦਾ ਕਹਿ ਕੇ ਗਏ ਵੀ ਗੱਡੀ ਲੈਣ ਗਏ ਸੀਗੇ, ਮੋਗੇ ਜਾਣਾ ਸੀ ਅਸੀਂ ਸਕੈਨ ਕਰਾਉਣ।
ਤੇ ਨਸ਼ਾ ਪੱਤਾ ਵੀ ਕਰਦੇ?
ਨਹੀਂ, ਉਹਨਾਂ ਨੂੰ ਮੈਂ ਦੱਸਿਆ ਕਿ ਅਸੀਂ ਤਾਂ ਗਏ ਹਾਂ।
ਨਹੀਂ ਨਹੀਂ, ਨਸ਼ਾ ਕੁਛ ਨਹੀਂ, ਉਹ ਕੋਈ ਨਸ਼ਾ ਨਹੀਂ ਸੀ ਕਰਦੇ ਕਿਸੇ ਵੀ ਤਰ੍ਹਾਂ ਦਾ।
ਹੂੰ ਡਿਲੀਵਰੀ ਕੇਸ ਤਾਂ ਹੀ ਲੈ ਕੇ ਤਾਂ ਹੀ ਜਾਣਾ ਫਿਰ।
ਕੀ ਮੰਗ ਕਰੋ?
ਮੰਗ ਇਹ ਕਰਦੇ ਆ ਕਿ ਸਾਨੂੰ ਇਨਸਾਫ ਚਾਹੀਦਾ ਹੈ। ਜਿਹੜਾ ਜਿਹਨੇ ਨਜਾਇਜ਼ ਐਨਕਾਊਂਟਰ ਕੀਤਾ ਨਾ, ਇਨਸਾਫ ਚਾਹੀਦਾ ਸਾਨੂੰ।
ਸਾਡੇ ਮੁੰਡੇ ਨੂੰ ਜੀ ਤਿੰਨ ਕੁ ਸਾਢੇ ਤਿੰਨ ਕੁ ਵਜੇ ਘਰੋਂ ਲਗਾਏ ਆ ਨਾਲ ਮੰਦਰਾਂ ਦੇ ਮੁੰਡੇ,
ਜੀ।
ਅਤੇ ਸਾਨੂੰ ਪੰਜ ਸਾਢੇ ਪੰਜ ਵਜੇ ਫੋਨ ਆਇਆ ਵੀ ਆਹ ਗੱਲ ਬਣ ਗਈ। ਅਸੀਂ ਵੀ ਸਾਨੂੰ ਤਾਂ ਚਿੱਤ ਚੇਤਾ ਹੀ ਨਹੀਂ
ਹਾਂਜੀ।
ਆਹ ਗੱਲ ਹੈ।
ਕਿੱਥੇ ਗਏ ਸੀ? ਕੁਛ ਕਹਿ ਕੇ ਗਿਆ ਸੀ ਘਰੇ ਕਿੱਥੇ ਚੱਲਾ?
ਨਹੀਂ, ਇਹ ਨਹੀਂ ਖੁਦ ਦੱਸਿਆ। ਉਹ ਜਿਹੜਾ ਮੁੰਡਾ ਲਗਿਆ ਨਾ ਮੰਦਰਾਂ ਦਾ ਮੋਹਲਾ ਮੋਹਲਾ, ਅਤੇ ਨਾਲ ਉਹ ਜਿਹੜਾ ਹੈਗਾ ਖਰੇ ਉਹਦਾ ਨਾਂ ਗੋਰਾ ਗੋਰਾ,
ਉਹ ਲੈ ਕੇ ਗਿਆ।
ਉਹ ਲਗਾਏ ਆ ਘਰੋਂ
ਕਿੰਨੇ ਕੁ ਵਜੇ ਲੈ ਕੇ ਗਏ ਆ ਕੇ?
ਤਿੰਨ ਵਜੇ।
ਅਤੇ ਉਹ ਤੋਂ ਬਾਅਦ 'ਚ ਕੀ ਹੋਇਆ ਜੀ?
ਹਾਂਜੀ,
ਉਹ ਤੋਂ ਬਾਅਦ 'ਚ ਕੀ ਹੋਇਆ ਜੀ?
ਬਾਅਦ 'ਚ ਸਾਨੂੰ ਤਾਂ ਪਤਾ ਹੀ ਨਹੀਂ ਕੀ ਹੋਇਆ, ਅਤੇ ਪੰਜ ਸਾਢੇ ਪੰਜ ਕੁ ਵਜੇ ਫੋਨ ਆਇਆ ਸਾਨੂੰ ਵੀ ਇਸ ਤਰ੍ਹਾਂ ਆਹ ਵਾਕਿਆ ਹੋ ਗਿਆ।
ਕੀ ਵਾਕਿਆ ਹੋਇਆ ਜੀ?
ਇਹ ਗੋਲੀ ਚੱਲੀ, ਅਸੀਂ ਤਾਂ ਗੋਲੀ ਕਿੱਥੋਂ ਚੱਲ ਗਈ।
ਹਾਂਜੀ।
ਉਹ ਮੇਰਾ ਮੁੰਡਾ ਅਤੇ ਪੋਤਰਾ ਸੀ, ਉਹ ਗੱਡੀ 'ਤੇ ਗਏ ਦੋਵੇਂ ਜਣੇ, ਹਫੜਾ ਦਫੜੀ 'ਚ ਜੀਰੇ ਨੂੰ ਭੱਜ ਗਏ।
ਹੂੰ। ਜੀ। ਹਾਂਜੀ।
ਉਦੋਂ ਬਾਅਦ ਫਿਰ ਇੱਕ ਮੇਰਾ ਪੋ ਪੋਤਰਾ ਹੋਰ ਕਿਸੇ ਦੀ ਗੱਡੀ ਮੰਗ ਕੇ ਅਤੇ ਗਿਆ ਮਗਰ।
ਅੱਛਾ ਜੀ।
ਆਹ ਗੱਲ ਬਣੀ ਵੀ ਉੱਥੇ ਜਾਂਦਿਆਂ ਨੂੰ ਵਿਆਹ ਦੋ ਮਾਰਤੇ ਅਤੇ ਕਹੇ ਫੱਟੜ ਮਾੜਾ ਮੋਟਾ, ਆਹ ਗੱਲ ਬਣੀ।
ਕੀ ਇਨਸਾਫ ਚਾਹੁੰਦੇ ਹੋ ਤੁਸੀਂ?
ਹਾਂਜੀ,
ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਸਾਡੇ ਜ਼ਰੀਏ?
ਅਸੀਂ ਤਾਂ ਇਹ ਆਣੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਉਹਨਾਂ ਨੂੰ ਮਾਰਿਆ ਕਿਹੜੀ ਗੱਲੋਂ, ਵੀ ਕੀ ਉਹਨਾਂ ਦਾ ਗੁਨਾਹ ਸੀ। ਉਹ ਫੜ ਵੀ ਸਕਦੇ ਸੀ, ਪੁੱਛਦੇ ਉਹਨਾਂ ਨੂੰ ਵੀ ਕੀ ਤੁਹਾਡੇ ਕੋਲ ਫੜਿਆ ਉਹਨਾਂ ਕੋਈ ਕੀ ਫੜਿਆ, ਕੱਖ ਵੀ ਨਹੀਂ।
ਮੁੰਡਾ ਵਿਆਹਿਆ ਹੋਇਆ ਸੀ?
ਨਹੀਂ ਜੀ, ਕੁਆਰਾ ਮੁੰਡਾ,
ਕਿੰਨੀ ਕੁ ਉਮਰ ਸੀ ਇਹਦੀ?
ਤੇਈ ਕੁ ਸਾਲ ਦਾ ਹੋਣਾ, ਬਾਈ ਤੇਈ ਸਾਲ ਦਾ।
ਪੂਰਾ ਨਾਮ ਕੀ ਹੈ ਜੀ ਇਹਦੇ?
ਸੰਦੀਪ।